ਗਿੱਦੜਬਾਹਾ ਦੇ ਪੁਰਾਣੇ ਰਜਬਾਹਾ ਰੋਡ ਤੇ ਬਣੇ ਲਾਲ ਕੋਠੀ ਸੀਵਰੇਜ ਡਿਸਪੋਜ਼ਲ ਵਿੱਚ ਅੱਜ ਸਵੇਰੇ ਵਾਪਰੇ ਦਰਦਨਾਕ ਹਾਦਸੇ ਵਿੱਚ ਪਿਓ ਪੁੱਤ ਦੀ ਮੌਤ ਹੋ ਗਈ, ਜਦੋਂ ਕਿ ਦੋ ਹੋਰ ਵਿਅਕਤੀ ਜ਼ਖਮੀ ਹੋ ਗਏ। ਪ੍ਰਾਪਤ ਜਾਣਕਾਰੀ ਹੈ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਕਤ ਵਿਅਕਤੀ ਪੰਪ ਦੀ ਰਿਪੇਅਰ ਕਰਨ ਲਈ ਡਿਸਪੋਜ਼ਲ ਡਿੱਗੀ ਵਿੱਚ ਉਤਰੇ। ਉਕਤ ਡਿਸਪੋਜ਼ਲ ਤੇ ਕੁਲਵੀਰ ਸਿੰਘ ਨਾਮੀ ਮੋਟਰ ਮਕੈਨਿਕ ਡਿਸਪੋਜ਼ਲ ਦੀ ਮੋਟਰ ਠੀਕ ਕਰਨ ਲਈ ਗਿਆ ਸੀ। ਉਸ ਸਮੇਂ ਉਸ ਨਾਲ ਬਿੱਟੂ ਕੁਮਾਰ ਪੰਪ ਆਪਰੇਟਰ ਅਤੇ ਅਸ਼ੋਕ ਕੁਮਾਰ ਸੀਵਰਮੈਨ ਵੀ ਉਸ ਨਾਲ ਮੌਜੂਦ ਸਨ। ਇਸ ਦੌਰਾਨ ਜਿਵੇਂ ਹੀ ਕੁਲਵੀਰ ਸਿੰਘ ਨੇ ਪੰਪ ਖੋਲ੍ਹਿਆ ਤਾਂ ਪਾਈਪ ਫਟ ਗਈ, ਤਿੰਨੋਂ ਡਿੱਗੀ ਵਿੱਚ ਹੀ ਫਸ ਗਏ। ਡਿੱਗੀ ਵਿੱਚ ਪਾਣੀ ਆਇਆ ਦੇਖ ਕੇ ਉਕਤ ਕੁਲਵੀਰ ਸਿੰਘ ਅਤੇ ਅਸ਼ੋਕ ਕੁਮਾਰ ਡਿੱਗੀ ਵਿੱਚੋਂ ਜਿਵੇਂ ਹੀ ਬਾਹਰ ਆਏ ਤਾਂ ਗੈਸ ਚੜ੍ਹਨ ਕਾਰਨ ਉਹ ਨੀਮ ਬੇਹੋਸ਼ੀ ਵਿੱਚ ਚਲੇ ਗਏ, ਜਦੋਂ ਕਿ ਪੰਪ ਆਪਰੇਟਰ ਬਿੱਟੂ ਕੁਮਾਰ ਪਾਣੀ ਨੂੰ ਰੋਕਣ ਲਈ ਡਿੱਗੀ ਵਿੱਚ ਹੀ ਆਪਣੇ ਪੱਧਰ ਤੇ ਯਤਨਸ਼ੀਲ ਰਿਹਾ, ਪਰੰਤੂ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਬਿੱਟੂ ਕੁਮਾਰ ਉਸ ਵਿੱਚ ਫਸ ਗਿਆ। ਦੂਜੇ ਪਾਸੇ ਬਿੱਟੂ ਕੁਮਾਰ ਦਾ ਰੌਲਾ ਸੁਣ ਕੇ ਡਿਸਪੋਜ਼ਲ ਦੇ ਨੇੜੇ ਮੌਜੂਦ ਉਸਦੇ ਪਿਤਾ ਲਾਲ ਚੰਦ ਮੌਕੇ ਤੇ ਪੁੱਜੇ ਅਤੇ ਆਪਣੇ ਪੁੱਤਰ ਨੂੰ ਬਚਾਉਣ ਲਈ ਡਿੱਗੀ ਵਿੱਚ ਕੂਦ ਗਏ, ਪਰੰਤੂ ਡਿੱਗੀ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਨਾ ਤਾਂ ਆਪਣੇ ਪੁੱਤਰ ਨੂੰ ਡਿੱਗੀ ਵਿੱਚ ਬਾਹਰ ਕੱਢ ਸਕੇ ਅਤੇ ਨਾ ਹੀ ਆਪ ਉਸ ਤੋਂ ਬਾਹਰ ਨਿਕਲ ਸਕੇ। ਘਟਨਾ ਦੀ ਸੂਚਨਾ ਮਿਲਦੇ ਹੀ ਲਾਲ ਚੰਦ ਦੀਆਂ ਦੋਵੇਂ ਲੜਕੀਆਂ ਪਿੰਕੀ ਅਤੇ ਸੋਨੂ ਆਪਣੇ ਪਿਤਾ ਅਤੇ ਭਰਾ ਨੂੰ ਬਚਾਉਣ ਲਈ ਡਿੱਗੀ ਨੇੜੇ ਪੁੱਜੀਆਂ ਅਤੇ ਰੱਸੇ ਦੀ ਮਦਦ ਨਾਲ ਉਹਨਾਂ ਨੂੰ ਬਾਹਰ ਕੱਢਣ ਦਾ ਅਸਫਲ ਯਤਨ ਕੀਤਾ ਅਤੇ ਇਸੇ ਦੌਰਾਨ ਸੀਵਰੇਜ ਦੀ ਗੈਸ ਚੜ੍ਹਨ ਕਾਰਨ ਉਹ ਵੀ ਡਿੱਗੀ ਦੇ ਕਿਨਾਰੇ ਤੇ ਬੇਹੋਸ਼ ਹੋ ਗਈਆਂ, ਜਿਨ੍ਹਾਂ ਨੂੰ ਆਸ-ਪਾਸ ਰਹਿਣ ਵਾਲੇ ਵਿਅਕਤੀਆਂ ਨੇ ਆ ਕੇ ਸੰਭਾਲਿਆ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦੇ ਹੀ ਸੀਵਰੇਜ ਬੋਰਡ ਅਤੇ ਨਗਰ ਕੌਂਸਲ ਦੇ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਰਾਹਤ ਕਾਰਜ ਸ਼ੁਰੂ ਕਰਵਾਏ, ਪਰੰਤੂ ਸਾਧਨਾਂ ਦੀ ਘਾਟ ਦੇ ਚਲਦਿਆਂ ਵੱਡੀ ਮਾਤਰਾ ਵਿੱਚ ਡਿੱਗੀ ਅੰਦਰ ਜਮ੍ਹਾਂ ਹੋਏ ਪਾਣੀ ਨੂੰ ਬਾਹਰ ਨਹੀਂ ਕੱਢਿਆ ਜਾ ਸਕਿਆ, ਜਿਸ ਕਾਰਨ ਘਟਨਾ ਦੇ ਕਰੀਬ 6-7 ਘੰਟਿਆਂ ਬਾਅਦ ਪਾਣੀ ਦਾ ਲੈਵਲ ਘਟਣ ਤੋਂ ਬਾਅਦ ਪਿਓ ਪੁੱਤ ਦੀਆਂ ਲਾਸ਼ਾਂ ਨਜ਼ਰ ਆਈਆਂ। ਇਸ ਹਾਦਸੇ ਵਿੱਚ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਪੁੱਜੇ ਅਸ਼ੋਕ ਕੁਮਾਰ ਨੂੰ ਤੁਰੰਤ ਗਿੱਦੜਬਾਹਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਹੈ, ਜਦੋਂ ਕਿ ਕੁਲਵੀਰ ਸਿੰਘ ਹੁਣ ਠੀਕ ਹੈ।
ਨਾਮ ਕੀ ਹੈ ਤੁਹਾਡਾ?
ਮੇਰਾ ਜੀ ਸੋਨੂ ਰਾਣੀ।
ਸੋਨੂ, ਕੀ ਗੱਲ ਹੋਈ ਹੈ ਜਿਹੜਾ ਹਾਦਸਾ ਹੋਇਆ?
ਅੱਜ ਜਿਹੜਾ ਹਾਦਸਾ ਹੋਇਆ ਜੀ, ਮੇਰਾ ਭਰਾ 9 ਵਜੇ ਦਾ ਮੋਟਰ ਠੀਕ ਕਰਨ ਲੱਗਿਆ ਗਿਆ, ਜਿਹੜੇ ਥੱਲੇ ਪੰਪ ਹੈਗੇ ਨੇ ਜੀ, ਉਹ ਕਹਿੰਦੇ ਪੰਪ ਖੋਲ੍ਹਿਆ, ਪੰਪ ਜਾਮ ਹੈਗੇ ਆ, ਜਦੋਂ ਕਿ ਉਹਦਾ ਇਹ ਕੰਮ ਵੀ ਨਹੀਂ, ਉਹ ਪ੍ਰਾਈਵੇਟ ਮਿਸਤਰੀ ਵੀ ਲਿਆਇਆ ਤੇ ਨਾਲ ਆਪ ਵੀ ਲੱਗਿਆ ਪਿਆ ਸੀਗਾ। ਉਹਦਾ ਕੰਮ ਸਿਰਫ ਇੰਨਾ ਹੈਗਾ ਕਿ ਬਟਨ ਛੱਡਣਾ ਮੋਟਰ ਦਾ ਤੇ ਬੰਦ ਕਰਨਾ, ਇੰਨਾ ਕੁ ਉਹਨਾਂ ਕੰਮ ਹੈਗਾ। ਲਿਖ ਕੇ ਵੀ ਇੰਨੀ ਦੇਰ ਵੀ ਘੰਟੇ ਮੋਟਰ ਚੱਲਦੀ ਹੈ, ਪਰ ਉਹ ਤੇ ਦਬਾਅ ਪਾ ਪਾ ਕੇ ਵੀ ਜਿਹੜਾ ਵੀ ਕੁਛ ਕਰ ਵੀ ਬਿੱਟੂ ਤੂੰ ਕਰ, ਇਹ ਤੂੰ ਕਰ, ਤੈਨੂੰ ਅਸੀਂ ਇਹ ਦਵਾ ਤਾਂ ਵੀ ਹੁਣ ਜਿਹੜੇ ਇਹਨੇ ਮਹਿਕਮੇ ਵਾਲੇ ਜਿਹੜੇ ਲੱਗਿਆ, ਹੁਣ ਜਿਹੜਾ ਕੰਮ ਕਰਾਂਦਾ ਇਸ ਟਾਈਮ, ਉਹਨੇ ਦਬਾਅ ਪਾਇਆ ਵੀ ਹਾਂ ਮੋਟਰ ਖਰਾਬ ਹੈਗੀ ਹੈ ਤੇ ਵੀ ਮੋਟਰ ਸਹੀ ਕਰਨੀ ਹੈ।
ਕੌਣ ਕੌਣ ਪਾ ਰਿਹਾ ਸੀ ਇਹ ਦਬਾਅ?
ਤੇ ਉਹ ਮੇਰਾ ਭਰਾ ਨਾ ਮੋਟਰ ਸਹੀ ਕਰਦਾ ਸੀਗਾ ਤੇ ਜਦੋਂ ਵੀ ਮੇਰੇ ਡੈਡੀ ਤਾਂ ਅੱਜ ਕੰਮ ਤੇ ਚਲੇ ਗਏ ਸੀਗੇ, ਅੱਧੇ ਰਾਹ ਪਹੁੰਚ ਗਏ ਸੀਗੇ ਤੇ ਉਹ ਭੱਜਾ ਭੱਜਾ ਆਇਆ, ਕਹਿੰਦਾ ਵੱਡਾ ਜਿਹੜਾ ਮੋਟਰ ਦਾ ਪੰਪ ਹੁੰਦਾ ਨਾ ਉਹ ਖੁੱਲ ਗਿਆ ਹੈਗਾ ਤੇ ਰਿੰਚ ਦੇ ਵੱਡਾ ਉਹ ਲੈ ਕੇ ਭੱਜਿਆ ਤੇ ਪਿੱਛੇ ਅਸੀਂ ਭੱਜੇ। ਜਦੋਂ ਦੇਖਿਆ ਤਾਂ ਪਾਣੀ ਵਾਹਵਾ ਆ ਗਿਆ ਤੇ ਬੰਦੇ ਡੁੱਬੀ ਜਾਂਦੇ ਹੈਗੇ ਆ। ਤੇ ਮੈਂ ਡੈਡੀ ਨੂੰ ਫੋਨ ਮਾਰ ਲਿਆ, ਡੈਡੀ ਨੂੰ ਮੋੜ ਲਿਆ ਵੀ ਡੈਡੀ ਆ ਜਾ, ਵੀ ਡੈਡੀ ਮੁੰਡਾ ਵਿੱਚ ਡੁੱਬੀ ਜਾਂਦਾ ਹੈਗਾ। ਤੇ ਮੇਰੇ ਡੈਡੀ ਭੱਜੇ ਭੱਜੇ ਆਏ, ਅੱਧੇ ਰਾਹ 'ਚ ਗਏ ਸੀਗੇ ਤੇ ਉਹ ਵੀ ਵਾਪਸ ਆ ਗਏ। ਦੋ ਬੰਦਿਆਂ ਨੂੰ ਤਾਂ ਬਾਹਰ ਕੱਢ ਲਿਆ ਜੀ ਉਹਨਾਂ ਨੇ, ਵੀ ਦੋ ਬੰਦੇ ਆ ਗਏ ਤੇ ਉੱਤੇ, ਤੇ ਜਦੋਂ ਆਪਦੇ ਵੀ ਮੁੰਡੇ ਨੂੰ ਕੱਢਣ ਲੱਗੇ, ਉਹਨਾਂ ਦਾ ਵੀ ਵਜਨ ਜ਼ਿਆਦਾ ਹੈਗਾ, ਸਰੀਰ ਭਾਰਾ ਹੈਗਾ ਤੇ ਉਹ ਗੈਸ ਚੜ੍ਹ ਗਈ। ਇੱਕ ਤਾਂ ਉਹਨਾਂ ਦੇ ਪਲੇਟਾਂ ਪਾਈਆਂ ਹੋਈਆਂ, ਲੱਤ ਇੱਥੋਂ ਟੁੱਟੀ ਹੋਈ ਆ, ਉਹ ਵਜਨ ਉਹਨਾਂ ਝੱਲਿਆ ਨਹੀਂ ਗਿਆ ਤੇ ਉਹਨਾਂ ਨੇ ਮੁੰਡੇ ਨੂੰ ਵੀ ਹੱਥ ਪਾ ਲਿਆ ਤੇ ਵੀ ਆਪ ਜਦੋਂ ਖਿੱਚਣ ਲੱਗੇ ਤੇ ਉਹ ਵਿੱਚ ਡਿੱਗ ਪਏ। ਅਸੀਂ ਡੈਡੀ ਨੂੰ ਫੜਨ ਵਾਸਤੇ ਅਸੀਂ ਆਪ ਵੀ ਉਤਰੇ, ਅਸੀਂ ਬਾਹਰ ਇਹਨਾਂ ਨੂੰ ਕਹੀ ਗਏ ਵੀ ਇੱਥੇ ਵੀ ਲੋਕ ਲੱਗੇ ਸੀ ਵੀ ਜਾਓ ਥੱਲੇ ਵੀ ਨਾ ਵੀ ਆਹ ਹਾਦਸਾ ਹੋ ਗਿਆ, ਪਰ ਕਿਸੇ ਨੇ ਨਹੀਂ ਸੁਣੀ ਜੀ, ਕਿਸੇ ਨੇ ਸਾਡਾ ਕੁਛ ਨਹੀਂ। ਫਿਰ ਅਸੀਂ ਆਪ ਉਤਰੇ ਜੀ ਰੱਸੇ ਦੇ ਸਹਾਰੇ ਵੀ ਥੱਲੇ ਕੇ ਵੀ ਜਾ ਕੇ ਉਹਨਾਂ ਨੂੰ ਹੱਥ ਫੜ ਲਾਂਗੇ, ਡੈਡੀ ਨੂੰ ਕੱਢ ਲਾਂਗੇ। ਪਰ ਹੁਣ ਸਾਡੇ ਤੋਂ ਅਸੀਂ ਆਪ ਵੀ ਬੇਹੋਸ਼ ਹੋ ਗਏ ਵੀ ਹੁਣ ਸਾਨੂੰ ਕੌਣ ਚੱਕ ਕੇ ਲਿਆਇਆ ਥੱਲੇ, ਉਹ ਸਾਨੂੰ ਪਤਾ ਨਹੀਂ ਜੀ ਕੌਣ ਲੈ ਕੇ ਆਇਆ।
ਕਿਹਦਾ ਕਿਹਦਾ ਕਸੂਰ ਕਿਹਦਾ ਹੈ ਜੀ?
ਕਸੂਰ ਇਸ 'ਚ ਮਹਿਕਮੇ ਵਾਲੇ ਦਾ ਜੀ ਸਰਾਸਰ। ਜਦੋਂ ਹੁਣ ਆਹ ਜਿਹੜਾ ਡਿਸਪੋਜ਼ਲ ਮਹਿਕਮਾ ਹੁਣ ਪਾਣੀ ਖਿੱਚਣ ਵਾਸਤੇ ਇਹਨਾਂ ਨੇ ਮੋਟਰ ਮੰਗਾਈ, ਅੱਧਾ ਘੰਟਾ ਹੋ ਗਿਆ ਮੋਟਰ ਖੜੀ ਨੂੰ ਜੀ, ਪੈਪ ਲੈ ਕੇ ਨਹੀਂ ਆਏਗੇ ਤੇ ਉਹ ਪਾਣੀ ਕਿੱਥੋਂ ਖਿੱਚੂਗੀ? ਸਾਨੂੰ ਕਹਿੰਦੇ ਅਸੀਂ ਫਾਰਮੈਲਿਟੀ ਕਰੀ ਜਾਂਦੇ ਹਾਂ। ਪਾਣੀ ਵੀਰੇ ਇੰਨਾ ਕੁ ਪਾਣੀ ਹੋਊਗਾ ਵੀ ਇੱਥੇ ਕਮਰ ਤੱਕ ਪਾਣੀ ਹੋਊਗਾ, ਉਹ ਤਾਂ ਬੇਹੋਸ਼ ਹੋ ਕੇ ਡਿੱਗੇ ਸੀ। ਜੇ ਕੱਢਣਾ ਚਾਹੁੰਦੇ ਤੇ ਕੱਢ ਸਕਦੇ ਸੀ ਰੱਸੇ ਦੇ ਸਹਾਰੇ ਨਾਲ। ਜੇ ਅਸੀਂ ਉੱਤਰ ਕੇ ਜਾ ਸਕਦੇ ਤੇ ਬੰਦੇ ਨਹੀਂ ਜਾ ਸਕਦੇ ਜੀ ਉੱਤੋਂ। ਅਸੀਂ ਆਪ ਉਤਰੇ ਸੀਗੇ, ਪਰ ਹੁਣ ਸਾਡੇ ਤੋਂ ਖਿੱਚਿਆ ਨਹੀਂ ਗਿਆ ਵੀ ਗੈਸ ਚੜ੍ਹ ਗਈ, ਅਸੀਂ ਬੇਹੋਸ਼ ਹੋ ਗਏ। ਤੇ ਕਹਿੰਦੇ ਚੱਲਦੀ ਮੋਟਰ ਪਰ ਚੱਲ ਨਹੀਂ ਰਹੀ ਸੀਗੀ। ਹੁਣ ਇੱਥੇ 9 ਵਜੇ ਦੀ ਗੱਲ ਹੈ ਤੇ 3 ਵੱਜ ਗਏ ਹੈਗੇ ਜੀ। 3 ਵਜੇ ਤੱਕ ਬੰਦਾ ਫਿਰ ਜਿਊਗਾ ਕਿ ਮਰੂਗਾ? ਅੱਧੇ ਘੰਟੇ ਜੇ ਪਹਿਲਾਂ ਜੇ ਕੱਢ ਲੈ ਜਾਂਦੇ ਤੇ ਉਹਨਾਂ ਦੀ ਜਾਨ ਬਚ ਸਕਦੀ ਸੀਗੀ। ਇਹ ਚ ਮਹਿਕਮੇ ਵਾਲੇ ਕਸੂਰ ਇਸ 'ਚ ਜੀ ਲਾਪਰਵਾਹੀ ਜਿਹੜੀ ਇਹਨਾਂ ਦੇ ਮਹਿਕਮੇ ਵਾਲੇ ਦੀ ਹੈ, ਜਿਹੜਾ ਹੁਣ ਇਹਨਾਂ ਦਾ ਜਿਹੜਾ ਹੁਣ ਜਿਹਦੇ ਕੋਲੇ ਇਹ ਹੋਊਗਾ ਵੀ ਮੈਂ ਤਾਂ ਬੰਬੇ ਤੋਂ ਆਈ ਹਾਂ, ਕੱਲ੍ਹ ਹੀ ਆਈ ਹਾਂ, ਵੀ ਇਹਦੇ 'ਚ ਹੁਣ ਕਿਹੜਾ ਮੁਲਾਜ਼ਮ ਪੱਕਾ ਕਿਹੜਾ ਕੱਚਾ ਉਹਨਾਂ ਮੈਨੂੰ ਆਈਡੀਆ ਨਹੀਂਗਾ ਜੀ।
ਕਿਹਦਾ ਕਸੂਰ ਕਿਹਦਾ ਮੰਨਦੇ ਹੋ? ਮਹਿਕਮੇ ਵਾਲਾ ਕੀ ਕੀ ਕੀ?
ਪਰ ਇੰਨਾ ਪਤਾ ਵੀ ਜਿਹੜੇ ਇੱਥੇ ਕੰਮ ਕਰਦੇ ਆ ਵੀ ਆਹ ਕੰਮ ਕਰਦੇ ਗਏ ਤੇ ਇਹਦੇ 'ਚ ਮਹਿਕਮੇ ਵਾਲੇ ਦੀ ਸਰ ਮੇਨ ਡਿਊਟੀ ਆ, ਉਹ ਇਹਦਾ ਜ਼ਿੰਮੇਦਾਰ ਹੈ ਜੀ।
ਜਿਹਦੀ ਮੇਨ ਡਿਊਟੀ ਆ।
ਸੋਨੂ ਜੀ, ਕੀ ਮੰਗ ਕਰਦੇ ਹੋ ਸਰਕਾਰ?
ਮੰਗ ਹੁਣ ਸਰਕਾਰ ਤੋਂ ਕੀ ਕਰਦੇ ਆ?
ਕੀ ਮੰਗੇ? ਦੋ ਬੰਦੇ ਘਰੋਂ ਅੱਜ ਕੀ ਮੂੰਹ ਨਾਲ ਕੀ ਬੰਦਾ ਮੰਗ ਸਕਦਾ?
ਹਾਂ, ਉਹ ਬੰਦੇ ਸਾਡੇ ਦੋ ਵਾਪਸ ਲਿਆ ਦੇਣਗੇ ਵੀ ਮੇਰੀ ਤਾਂ ਮੰਗ ਇਹੀ ਹੈ ਵੀ ਸਾਡੇ ਦੋਵੇਂ ਬੰਦੇ ਸਹੀ ਸਲਾਮਤ ਲਿਆ ਕੇ ਦੇ ਦਿਓ, ਦੇਣਗੇ? ਤੁਸੀਂ ਤਾਂ ਹੁਣ ਪੁੱਛ ਲਿਆ, ਕੋਈ ਕਹਿੰਦਾ ਵੀ ਇੰਨਾ ਟਾਈਮ ਨੂੰ ਆਹ ਹਾਦਸਾ ਹੋ ਗਿਆ। ਹੁਣ ਹਾਦਸਾ ਹੋਇਆ, ਹੁਣ ਮੈਂ ਘੜੀ ਤਾਂ ਹੱਥ 'ਚ ਬੰਨੀ ਨਹੀਂ, ਮੈਂ ਮਿੰਟ ਵਿੱਚ ਮੈਂ ਟਾਈਮ ਦੇਖਾਂ ਵੀ ਇੰਨਾ ਟਾਈਮ ਹੈ। ਹੋਰ ਵੀ ਪੱਤਰਕਾਰ ਆਏ ਸੀ, ਪੁੱਛਦੇ ਸੀ ਟਾਈਮ ਕੀ ਹੋਇਆ ਸੀ, ਕਿਵੇਂ ਹਾਦਸਾ ਹੋਇਆ। ਆ ਕੇ ਗਏ ਜੀ ਪਹਿਲਾਂ, ਤੁਹਾਡੇ ਤੋਂ ਵੀ ਪਹਿਲਾਂ ਆਏ ਹੈ। ਹੁਣ ਮੈਂ ਘੜੀ ਤਾਂ ਬੰਨ੍ਹ ਰੱਖੀ ਸੀ, ਹੁਣ ਮੇਰਾ ਪਰਿਵਾਰ ਡਿੱਗ ਰਿਹਾ, ਉਹਨੂੰ ਬਚਾ ਰਿਹਾ, ਹੁਣ ਬੰਦੇ ਬਾਹਰ ਖੜੇ ਤਮਾਸ਼ਾ ਦੇਖੀ ਜਾਂਦੇ, ਨਹੀਂ ਕਰਦੇ ਤੇ ਹੁਣ ਵਾਸਤੇ ਕੱਢਣੇ ਆ। ਹੁਣ ਬਾਅਦ ਚ ਜਾ ਕੇ ਮੈਂ ਵੀ ਬੇਹੋਸ਼ ਹੋ ਗਈ, ਨਹੀਂ ਪਤਾ ਲੱਗਿਆ ਜੀ ਕਿੱਥੇ ਕੀ ਹੋਇਆ।
ਉਹ ਉਹਨਾਂ ਨੂੰ ਇਹ ਇਹਨਾਂ ਨੂੰ ਇਹਨਾਂ ਨੇ ਕੱਢਿਆ।
ਤੇ ਕਹਿੰਦੇ ਵੀ ਉਹ ਉੱਤੇ ਪੋਸਟ ਹੋ ਜੂਗੀ। ਵੈਸੇ ਮੇਰੇ ਲੰਬਾ ਚੌੜਾ ਹੈਗਾ, ਬੋਡੀ ਤੁਸੀਂ ਦੇਖ ਹੀ ਲਿਓ, ਹੁਣ ਤਾਂ ਪੁਲਿਸ ਦੇ ਭਰਤੀ ਹੋਣ ਜਾਂਦਾ ਸੀ। ਅਸੀਂ ਕਿਹਾ ਕੰਮ ਛੱਡ ਦੇ ਛੱਡ ਦੇ, ਪਰ ਕਹਿੰਦੇ ਵੀ ਚੱਲ ਕੇ ਤੈਨੂੰ ਪੱਕਾ ਕਰ ਦਾਂਗੇ, ਇੱਥੇ ਕੰਮ ਕਰ। ਇਹ ਦਬਾਅ ਪਾ ਕੇ ਇਹਨਾਂ ਨੇ ਕੰਮ ਕਰਾਇਆ ਵੀ ਤੈਨੂੰ ਅੱਗੇ ਪੋਸਟ ਦੇ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ ਜੀ। ਤੇ ਜਦੋਂ ਕਿ ਉਹਦਾ ਕੰਮ ਵੀ ਹੈ ਨਹੀਂ ਸੀ ਇਹ।
ਹਾਦਸਾ ਹੋਇਆ, ਬੜਾ ਦੁਖਦਾਈ ਹਾਦਸਾ, ਬਾਪ ਪੁੱਤ ਦੀ ਡੈਥ ਹੋਈ ਹੈਗੀ। ਉੱਥੇ ਜਦੋਂ ਮੈਂ ਗਿਆ ਤਾਂ ਉਹ ਸਾਰੇ ਮੁਲਾਜ਼ਮ ਉੱਥੇ ਲੱਗੇ ਹੋਏ ਸੀਗੇ ਉਹਨੂੰ ਕੱਢਣ ਵਾਸਤੇ। ਉਹਨੂੰ ਕੱਢਣ ਤੋਂ ਬਾਅਦ ਉਹਨੂੰ ਹਸਪਤਾਲ ਅਸੀਂ ਪਹੁੰਚਾਇਆ ਗਾ। ਅਤੇ ਜਿੱਥੋਂ ਤੱਕ ਇਹ ਸਵਾਲ ਹੈਗਾ ਵੀ ਉੱਥੇ ਕੋਈ ਅਰੇਂਜਮੈਂਟ ਨਹੀਂ ਸੀਗਾ। ਇਸ ਵਾਰ ਜਦੋਂ ਉਹਨਾਂ ਨੂੰ ਟਰੀਟਮੈਂਟ ਦੇ ਹੇਠਾਂ ਗਏ ਸੀਗੇ, ਉਹ ਤੋਂ ਪਹਿਲਾਂ ਉਹਨਾਂ ਦਾ ਜੋ ਹੈ ਕਰਨਾ ਬਣਦਾ ਸੀਗਾ, ਜਿਸ ਤਰ੍ਹਾਂ ਉਹਨਾਂ ਨੇ ਮਾਸਕ ਪਹਿਨਣੇ ਸੀ ਜਾਂ ਹੋਰ ਸੀਗਾ, ਉਹਦੀ ਅਸੀਂ ਇਨਕੁਆਇਰੀ ਕਰਾਵਾਂਗੇ ਪ੍ਰੋਪਰ ਤਰੀਕੇ ਨਾਲ ਵੀ ਇਹ ਕਾਰਨ ਕੀ ਹੋਇਆ, ਵੀ ਕਿਉਂ ਇਹ ਹਾਦਸਾ ਹੋਇਆ। ਐਕਚੁਅਲੀ ਜਿਹੜੇ ਇਹ ਟਰੀਟਮੈਂਟ ਪਲਾਂਟ ਨੇ, ਕਿਤੇ ਵੀ ਇਸ ਤਰ੍ਹਾਂ ਦੇ ਹਾਦਸੇ ਮੈਂ ਸੁਣੇ ਨਹੀਂ ਹੈਗੇ, ਨਾ ਹੀ ਕਦੇ ਤਕਰੀਬਨ ਹੋਏ ਨੇ ਜੋ ਮੈਨੂੰ ਪਤਾ ਲੱਗਿਆ ਹੈਗਾ। ਅਤੇ ਜੇ ਕਿਸੇ ਦੀ ਕੋਈ ਅਣਗਹਿਲੀ ਹੋਈ, ਸਰਕਾਰ ਵੱਲੋਂ ਮੈਂ ਤੁਹਾਨੂੰ ਆਪਣਾ ਪੰਜਾਬ ਸਰਕਾਰ ਵੱਲੋਂ, ਡੀ ਸਾਹਿਬ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਗਾ ਵੀ ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਊ।
ਸਰ, ਇਲਜ਼ਾਮ ਲਗਾ ਰਹੇ ਹੈ ਕਿ ਅੱਧਾ ਘੰਟਾ ਬਾਅਦ ਦੇ ਵਿੱਚ ਮੋਟਰ ਆਉਂਦੀ ਹੈ ਜੀ। ਬਹੁਤ ਹੀ ਛੋਟੀ ਪਾਈਪ ਨਾਲ ਪਾਣੀ ਨੂੰ ਬਾਹਰ ਕੱਢਿਆ ਜਾ ਰਿਹਾ ਸੀਗਾ ਜੀ, ਕੋਈ ਰੱਸਿਆਂ ਦਾ ਇੰਤਜ਼ਾਮ ਨਹੀਂ ਸੀਗਾ ਜੀ।
ਹਾਂ, ਉਹ ਜਦੋਂ ਇਹਨਾਂ ਨੇ ਈਓ ਸਾਹਿਬ ਨੇ ਆਪਣੀ ਲਾਈ ਸੀਗੀ ਉੱਥੇ ਮੋਟਰ, ਉਹ ਬੜਾ ਪਾਈਪ ਛੋਟਾ ਸੀਗਾ ਅਤੇ ਉਹ ਸਡਨਲੀ ਫਿਰ ਅਸੀਂ ਦੂਜੀਆਂ ਮੰਗਾਈਆਂ ਸੀ ਉਹਦੀਆਂ ਵੱਡੀਆਂ, ਉਹ ਪਾਈਪਾਂ ਰਾਹੀਂ ਪਾਣੀ ਕੱਢਿਆ ਗਿਆ। ਉਹ ਮਤਲਬ ਇੰਤਜ਼ਾਮ ਇੱਕੋਦਮ ਨਹੀਂ ਹੋ ਸਕਿਆ। ਉਹਨਾਂ ਪ੍ਰਸ਼ਾਸਨ ਸਾਰਾ ਇੱਕ ਦੇਖ, ਅਸੀਂ ਵੀ ਉੱਥੇ ਨਾਲੇ ਸੀਗੇ ਅਤੇ ਉਹ ਪਾਣੀ ਜਦੋਂ ਕੱਢਿਆ ਗਿਆ ਤਾਂ ਦੇਰ ਵੀ ਹੋ ਚੁੱਕੀ ਸੀ। ਜੋ ਵੀ ਸਿਸਟਮ ਸੀ ਮਤਲਬ ਉਹ ਅਸੀਂ ਇਨਕੁਆਇਰੀ ਇਹਦੀ ਕਰਾਵਾਂਗੇ ਅਤੇ ਜੋ ਵੀ ਉਹਦੇ 'ਚ ਪਾਇਆ ਗਿਆ, ਦੋਸ਼ੀ ਪਾਇਆ ਗਿਆ ਤਾਂ ਉਹਨੂੰ।
ਸਰ, ਪਾਣੀ ਦੀ ਇਨਕਮਿੰਗ ਨੂੰ ਰੋਕਣ ਲਈ ਕਿਹਾ ਗਿਆ ਸੀ ਉੱਥੇ, ਲੇਕਿਨ ਸੀਵਰੇਜ ਬੋਰਡ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਇਹਦੇ ਨਾਲ ਸਾਡੀ ਪਾਈਪ ਡੈਮੇਜ ਹੋਏਗੀ। ਤੇ ਸਰ, ਉਹਦੇ ਵਿੱਚ ਸਰ ਕਿੰਨਾ ਕੁ ਉਹ ਹੈ?
ਉਹ ਮੌਕੇ 'ਤੇ ਨਾ ਸੀ ਜਦੋਂ ਅਸੀਂ ਫਿਰ ਬਾਹਰ ਦੇਖਿਆ ਵੀ ਉੱਥੇ ਪਾਣੀ ਕਿਵੇਂ ਬੰਦ ਹੋ ਸਕਦਾ ਗਾ। ਮੌਕੇ ਦੇ ਉੱਪਰ ਅਸੀਂ ਸਿਸਟਮ ਦੇਖਿਆ ਵੀ ਇਹ ਬਾਹਰੋਂ ਟੋਆ ਪੱਟ ਕੇ ਉਹਦੇ ਵਿੱਚ ਮਿੱਟੀ ਪਾਈ, ਮਿੱਟੀ ਪਾ ਕੇ ਪਾਣੀ ਮਤਲਬ ਰੋਕਿਆ, ਤਾਂ ਜਾ ਕੇ ਇਹ ਰੁਕਿਆ। ਕੋਈ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕਿਸ ਤਰ੍ਹਾਂ ਨਾਲ ਉਹ ਜਿਹੜੇ ਮੌਕੇ 'ਤੇ ਇੰਜੀਨੀਅਰ ਸੀ ਜਾਂ ਕੁਛ ਹੋਰ ਸੀਗੇ, ਉਹ ਮੌਕੇ 'ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਂ ਕਰਨਾ ਗਾ, ਅਸੀਂ ਜਸਟ ਜਦ ਉਹ ਕਰਿਆ ਅਤੇ ਉਹ ਮਤਲਬ ਵਿੱਚੇ ਰਹਿ ਗਏ ਉੱਥੇ।
ਸਰ, ਜੇ ਕੋਈ ਇੰਤਜ਼ਾਮ ਜਿਹੜੇ ਹੈਗੇ ਆ, ਜਿਹੜਾ ਐਡਾ ਵੱਡਾ ਹਾਦਸਾ ਹੋਇਆ, ਜੇ ਇੰਤਜ਼ਾਮ ਪ੍ਰੋਪਰ ਤੌਰ ਤੇ ਹੁੰਦੇ, ਠੀਕ ਹੈ, ਇਹ ਹਾਦਸਾ ਨਾ ਹੁੰਦਾ, ਕੀ ਕਹਿਣਾ ਤੁਹਾਡਾ ਇਸ ਬਾਰੇ?
ਇਹ ਠੀਕ ਆ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋਗੇ ਵੀ ਜੇ ਕੋਈ ਪ੍ਰੋਪਰ ਤਰੀਕੇ ਨਾਲ ਜਾਂ ਉਹਨਾਂ ਨੂੰ ਜਾਣ ਤੋਂ ਪਹਿਲਾਂ ਹੀ ਅਸੀਂ ਉਹ ਦੇਖਿਆ ਹੁੰਦਾ ਉਹਨਾਂ ਦਾ ਵੀ ਇਹ ਜੇ ਹੇਠਾਂ ਜਾ ਰਹੇ ਨੇ ਤਾਂ ਉਹ ਕਿਸ ਤਰੀਕੇ ਨਾਲ ਜਾਣਾ ਜਾਂ ਉਹਨਾਂ ਦੇ ਕੀ ਨਿਯਮ ਸੀਗੇ, ਅਤੇ ਜੇ ਉਹ ਲਾਗੂ ਕੀਤੇ ਹੁੰਦੇ ਤਾਂ ਇਹ ਮਤਲਬ ਹਾਦਸਾ ਟਲ ਸਕਦਾ ਸੀਗਾ।
ਸਰ, ਚਲੋ ਜੇ ਨਿਯਮਾਂ ਦੀ ਗੱਲ ਵੀ ਕਰੀਏ ਤਾਂ ਉਹ ਲੜਕੇ ਦੀ ਡਿਊਟੀ ਤਾਂ ਸਿਰਫ 6000 ਰੁਪਏ ਮਹੀਨੇ ਦੀ ਇਹੀ ਸੀ ਕਿ ਉਹਨੇ ਮੋਟਰ ਦੀ ਜਿਹੜੀ ਸਵਿਚ ਔਨ ਕਰਨੀ ਹੈ ਔਰ ਆਫ ਕਰਨੀ ਹੈ। ਫਿਰ ਵੀ ਉਹਨੂੰ ਮੋਟਰ ਠੀਕ ਕਰਨ ਲਈ ਨੀਚੇ ਉਤਾਰਿਆ ਗਿਆ। ਇਹਦੇ ਵਿੱਚ ਸਰ ਕਿਹਦੀ ਅਣਗਹਿਲੀ ਮੰਨਦੇ ਹੋ ਤੁਸੀਂ?
ਇਹ ਦੇਖੋ, ਮੈਂ ਤੁਹਾਨੂੰ ਇਸ ਟਾਈਮ ਨਹੀਂ ਦੱਸ ਸਕਦਾ, ਇਹ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗ ਸਕਦਾ। ਪੁਆਇੰਟ ਟੂ ਪੁਆਇੰਟ ਜਦੋਂ ਇਨਕੁਆਇਰੀ ਹੋਏਗੀ, ਉਹ ਦੇਖਿਆ ਜਾਊਗਾ ਵੀ ਕਿਸ ਦੀ ਅਣਗਹਿਲੀ ਸੀ।
Soni Talla, Divya Punjab TV, Gidderbaha.